ਕਹਿੰਦਾ ਯਾਰੀ 'ਚ ਗਦਾਰੀ ਤਾਂ ਕਰਦੇ ਨੇ ਦੱਲੇ। ਇੱਥੇ ਤਿੰਨ ਭਰਾ ਸੀ, ਤਿੰਨੇ ਯਾਰ ਦੋਸਤ ਸੀ, ਭਰਾਵਾਂ ਵਾਂਗੂ ਰਹਿੰਦੇ ਸੀ, ਪੰਜਵੀਂ ਤੋਂ ਲੈ ਕੇ ਬੀਏ ਤੱਕ ਇਕੱਠੇ ਪੜ੍ਹੇ। ਪਰ ਉਹ ਮੁੰਡਾ ਜਿਹੜਾ ਜਿਹੜੇ ਨੂੰ ਇਹਨਾਂ ਨੇ ਟਪਾਇਆ, ਉਹ ਮੁੰਡੇ ਨੇ ਗਲਤ ਕੰਮ ਕੀਤਾ, ਥਾਲੀ 'ਚ ਖਾ ਕੇ ਥਾਲੀ 'ਚ ਛੇਕ ਕਰਤਾ। ਕੀ ਕਰਤਾ? ਕਹਿੰਦਾ ਨਾਲ ਦੇ ਯਾਰ ਦੋਸਤ ਦੀ ਭੈਣ ਨਾਲ ਗੱਲ ਕਰ ਲਈ। ਦੋ ਸਾਲ ਨਹੀਂ ਪਤਾ ਲੱਗਾ, ਲੋਕਾਂ ਨੇ ਉਹਨੂੰ ਬਹੁਤ ਸਮਝਾਇਆ ਸੀ ਵੀ ਇਹ ਕੰਮ ਗਲਤ ਆ। ਇਹਨਾਂ ਨੇ ਵੀ ਜਦੋਂ ਪਤਾ ਲੱਗਿਆ, ਇਹਨਾਂ ਨੇ ਵੀ ਸਮਝਾਇਆ, ਪਰ ਉਹ ਲੈ ਕੇ ਭੱਜ ਗਿਆ। ਜਦੋਂ ਲੈ ਕੇ ਭੱਜ ਗਿਆ, ਇਹਨਾਂ ਨੇ ਛੇਆਂ ਸੱਤਾਂ ਦਿਨਾਂ ਬਾਅਦ ਲੱਭ ਕੇ ਉਹ ਦੋਨੇ ਟਪਾਤੇ। ਮੁੰਡੇ ਵਾਲਿਆਂ ਨੇ ਕਾ ਪਰਚਾ ਕੀਤਾ ਸੀ, ਪਰ ਉਹਨਾਂ ਨੇ ਫੇਰ ਵੀ ਵਾਪਸ ਲੈ ਲਿਆ। ਕਿਉਂ ਲੈ ਲਿਆ? ਕਹਿੰਦਾ ਵੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਵੀ ਸਾਡੇ ਜਵਾਕ ਦੀ ਗਲਤੀ ਸੀ, ਇਹਨਾਂ ਨੇ ਆਪਦੀ ਕੁੜੀ ਦੀ ਗਲਤੀ ਸੀ, ਉਹਨਾਂ ਨੂੰ ਦੋਨਾਂ ਨੂੰ ਇਹ ਕੰਮ ਗੱਡੀ ਚੜਾਇਆ, ਐਂ ਨਹੀਂ ਵੀ ਗੱਲਾਂ ਸਾਡੇ ਮੁੰਡੇ ਦੇ ਕੰਮ ਕੀਤਾ। ਯਾਰੀ ਦੋਸਤੀ ਮਿਸਾਲ ਦਿੱਤੀ ਵੀ ਸਾਡੀ ਯਾਰੀ ਦੋਸਤੀ ਇਹੋ ਜਿਹੀ ਸੀ ਵੀ ਅਸੀਂ ਇੱਕ ਬੁਰਕੀ ਖਾਧੀ ਸੀ, ਪਰ ਉਹਨੇ ਬੁਰਕੀ ਤੋੜ ਕੇ ਤੇ ਉਹਨਾਂ ਨੇ ਛੇਕ ਕਰਤਾ। ਸਾਡੀ ਯਾਰੀ ਦੋਸਤੀ ਅੱਜ ਵੀ ਮਿਸਾਲ ਆ ਸੀ। ਉਹ ਮੁੰਡੇ ਦੀਆਂ ਭੈਣਾਂ ਨਾਲ ਵੀ ਅੱਜ ਐਂ ਵਰਤਦੇ ਆ ਜਿਵੇਂ ਅਸੀਂ ਉਹਦੇ ਸਕੇ ਭਰਾ ਹੁੰਦੇ ਆ। ਸਾਡਾ ਪਰਿਵਾਰ ਆ ਉਹਨਾਂ ਨਾਲ, ਸਾਡਾ ਪਿਆਰ ਆ, ਸਭ ਕੁਛ ਆ। ਅਸੀਂ ਯਾਰੀ ਦੋਸਤੀ ਨੂੰ ਇਹ ਗੱਲ ਕਹਿੰਦੇ ਵੀ ਯਾਰੀ ਪਾਓ, ਯਾਰ ਬਣਾਓ, ਪਰ ਇਹੋ ਜਿਹੇ ਬਣਾਓ ਜਿਹੜੇ ਤੁਹਾਡੇ ਨਾਲ ਨੁਕਰੇ ਹੋ ਨੁਕਰੇ ਹੋਣ, ਫੁਕਰੇ ਨਾ ਹੋਣ, ਵਧੀਆ ਯਾਰ ਹੋਣ। ਆਪਾਂ ਉਹ ਬੰਦੇ ਨਾਲ ਗੱਲ ਕਰਦੇ ਆ ਜਿਹੜੇ ਬੰਦੇ ਨੇ ਆਪਦੇ ਯਾਰ ਦੀ ਖਾਤਰ ਉਹਦੀ ਭੈਣ ਤੇ ਉਹਦੇ ਯਾਰ ਨੂੰ ਟਪਾਤਾ। ਆ ਜਾ ਬਈ ਮਾੜਾ ਜਿਹਾ ਖਿੱਚ ਕੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri ਸਿੱਧੂ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਕਿ ਇਹ ਜੀ ਤਿੰਨ ਯਾਰ ਦੋਸਤਾਂ ਦੀ ਕਹਾਣੀ ਆ। ਤਿੰਨੇ ਯਾਰ ਦੋਸਤ ਇੱਕੋ ਕਲਾਸ 'ਚ ਪੜ੍ਹੇ ਆ, ਪੰਜਵੀਂ ਤੋਂ ਲੈ ਕੇ ਇਕੱਠੇ ਰਹੇ, ਕਾਲਜ ਇਕੱਠੇ ਰਹੇ, ਸਭ ਕੁਝ ਇਹਨਾਂ ਨੇ ਇਕੱਠਿਆਂ ਨੇ ਆਪਦੇ ਮੁਸੀਬਤਾਂ ਜਾਂ ਕੋਈ ਦੁੱਖ ਸੁੱਖ ਕੁਝ ਵੀ ਆਪਦੇ ਪਿੰਡੇ ਤੇ ਹੰਢਾਇਆ। ਇੱਕ ਯਾਰ ਦੋਸਤ ਨੇ ਇਹੋ ਜਿਹਾ ਘਟੀਆ ਕੰਮ ਕੀਤਾ ਕਿ ਯਾਰ ਦੋਸਤ ਦੀ ਭੈਣ ਨੂੰ ਕਹਿ ਕੇ ਉਹਦੇ ਨਾਲ ਹੀ ਗੱਲ ਕਰ ਲਈ। ਜਦੋਂ ਗੱਲ ਕਰ ਲਈ, ਇਹਨਾਂ ਨੂੰ ਪਤਾ ਲੱਗਿਆ ਇਹਦੇ ਯਾਰ ਦੋਸਤ ਦੀ ਭੈਣ ਸੀ। ਜਿਹੜਾ ਤੀਜਾ ਯਾਰ ਸੀ ਉਹ ਗਦਾਰ ਨਿਕਲ ਗਿਆ। ਜਦੋਂ ਗਦਾਰ ਨਿਕਲ ਗਿਆ, ਇਹਨਾਂ ਨੇ ਕਰਤਾ ਇਹੋ ਜਿਹਾ ਕਾਂਡ, ਕੁੜੀ ਨਾਲ ਵੀ ਤੇ ਮੁੰਡੇ ਨਾਲ ਵੀ। ਅੱਜ ਲੋਕਾਂ ਦੇ ਵਿੱਚ ਇਹ ਆਪਦੇ ਪਿੰਡ 'ਚ ਮਿਸਾਲ ਬਣ ਗਏ। ਮੁੰਡੇ ਵਾਲਿਆਂ ਨੇ ਵੀ ਕੁਝ ਨਹੀਂ ਕਿਹਾ ਤੇ ਕੁੜੀ ਵਾਲਿਆਂ ਨੇ ਵੀ ਕੁਝ ਨਹੀਂ ਕਿਹਾ। ਕਿਉਂ ਨਹੀਂ ਕਿਹਾ? ਕਿਉਂਕਿ ਉਹਨਾਂ ਨੇ ਗਲਤ ਕੰਮ ਕੀਤਾ ਸੀ, ਭੱਜ ਗਏ ਸੀ, ਇਹਨਾਂ ਨੇ ਚੱਕ ਕੇ ਉਹ ਟਪਾਤੇ। ਟਪਾਤੇ ਦਾ ਮਤਲਬ ਤੁਹਾਨੂੰ ਪਤਾ ਹੀ ਆ। ਆਪਾਂ ਗੱਲ ਕਰਦੇ ਹਾਂ ਬਾਈ ਨਾਲ, ਉਹ ਮੁੰਡਾ ਤਾਂ ਨਹੀਂ ਹੈ ਜਿਹਦੀ ਸਗੀ ਭੈਣ ਸੀ, ਉਹ ਕਹਿੰਦਾ ਵੀ ਮੈਂ ਨਹੀਂ ਜਾਣਾ ਕੈਮਰੇ ਸਾਹਮਣੇ। ਇਹ ਬਾਈ ਆਇਆ, ਕਹਿੰਦਾ ਚੱਲ ਮੈਂ ਗੱਲਬਾਤ ਕਰਦਾ, ਕੀ ਗੱਲ ਆ ਕੀ ਨਹੀਂ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਆ ਬਾਈ?
ਠੀਕ ਆ ਬਈ।
ਜਿਹੜੇ ਤੁਸੀਂ ਤਿੰਨ ਯਾਰ ਦੋਸਤ ਸੀ, ਤੁਸੀਂ ਪੰਜਵੀਂ ਕਲਾਸ ਤੋਂ ਮੈਂ ਸੁਣਿਆ ਤੁਸੀਂ ਇਕੱਠੇ ਰਹੇ ਹਨਾ, ਇਕੱਠੇ ਖਾਧਾ ਪੀਤਾ, ਸਭ ਕੁਝ ਇਕੱਠੇ ਰਹੇ ਆ। ਤੇ ਤੁਸੀਂ ਮਾੜੀ ਜਿਹੀ ਆਪਦੀ ਕਹਾਣੀ ਦੱਸੋ।
ਅਸੀਂ ਵੀ ਤਿੰਨ ਜਣੇ ਹੁੰਦੇ ਸੀ ਤੇ ਤਿੰਨੇ ਜਣੇ ਅਸੀਂ ਇਕੱਠੇ ਪੜ੍ਹਦੇ ਹੁੰਦੇ ਸੀ, ਸ਼ੁਰੂ ਤੋਂ ਇਕੱਠੇ ਰਹੇ ਆ, ਜਿੱਥੇ ਜਾਣਾ ਆਉਣਾ ਸੀ ਇਕੱਠਿਆਂ ਦਾ ਸੀ ਸਾਡਾ। ਤੇ ਸਾਡੇ ਵਿੱਚੋਂ ਇੱਕ ਬੰਦਾ ਵੀ ਗਦਾਰ ਨਿਕਲਿਆ, ਜਿਹੜਾ ਮੇਰੇ ਯਾਰ ਦੋਸਤ ਦੀ ਭੈਣ ਨੂੰ ਲੈ ਕੇ ਭੱਜ ਗਿਆ ਵੀ।
ਠੀਕ ਹੈ, ਠੀਕ ਹੈ।
ਤੇ ਉਹਨੇ ਵੀ ਗੱਲਬਾਤ ਕਰ ਲਈ ਸੀ, ਸਾਨੂੰ ਨਹੀਂ ਪਤਾ ਸੀ, ਗੱਲ ਨੂੰ ਹੋ ਗਈ ਸੀ ਦੋ ਢਾਈ ਸਾਲ।
ਠੀਕ ਹੈ।
ਤੇ ਸਾਨੂੰ ਪਤਾ ਲੱਗਾ ਸੀ ਹੋ ਗਏ ਪੰਜ ਛੇ ਮਹੀਨੇ।
ਅੱਛਾ।
ਉਹ ਵੀ ਲੋਕਾਂ ਤੋਂ ਪਤਾ ਲੱਗਾ, ਸਾਨੂੰ ਨਹੀਂ ਪਤਾ ਲੱਗਿਆ ਸੀ ਕਿ ਆਹ ਗੱਲ ਆ।
ਹੂੰ
ਸਾਡਾ ਭਰੋਸਾ ਹੀ ਬਹੁਤ ਸੀ ਉਹ ਬੰਦੇ ਦੇ ਯਾਰ, ਕਿਉਂਕਿ ਸਾਡੇ ਨਾਲ ਇਕੱਠੇ ਰਹਿੰਦਾ ਸੀ।
ਹੂੰ ਹੂੰ
ਤੇ ਸਾਨੂੰ ਜੋ ਗੱਲਬਾਤ ਪਤਾ ਲੱਗੀ, ਠੀਕ ਆ, ਅਸੀਂ ਪੁੱਛ ਪੜਤਾਲ ਕੀਤੀ ਹਨਾ, ਕਿ ਅਸੀਂ ਕਿ ਉਹਦੇ ਤੋਂ ਸਾਈਡ ਤੇ ਹੋ ਕੇ ਅਸੀਂ ਰੇਕੀ ਕਰਨ ਲੱਗ ਗਏ, ਕਿ ਪਤਾ ਕਰਨ ਲੱਗ ਗਏ ਇਹ ਗੱਲ ਵਾਕਈ ਹੈਗੀ ਜੋ ਸਾਨੂੰ ਵੀ ਪਤਾ ਲੱਗ ਗਿਆ ਹਨਾ, ਕਿ ਅਸੀਂ ਉਹਨੂੰ ਗੱਲਾਂ ਗੱਲਾਂ ਵਿੱਚ ਸਮਝਾਇਆ ਕਰਕੇ ਤੇ ਉਹ ਬਈ ਸਾਨੂੰ ਯਾਰ ਦੰਦ ਕੱਢ ਕੇ ਵਿਖਾ ਦਿਆ ਕਰੇ।
ਚੱਲ ਅਸੀਂ ਫਿਰ ਵੀ ਨਾ ਯਾਰ ਰੱਖੀ, ਮੈਂ ਕਿਹਾ ਯਾਰ ਫਿਰ ਵੀ ਯਾਰ ਤੂੰ ਸਿਆਣਾ ਬਣਾ ਹੈਗਾ ਨਾ, ਸਾਡੇ ਨਾਲੋਂ ਵੱਡਾ ਸੀ ਦੋ ਸਾਲ, ਮੈਂ ਤੂੰ ਸੰਭਲ ਕੇ ਰਹਿ ਕਰ, ਮੈਂ ਭੈੜਾ ਲੱਗਦਾ ਹੈਗਾ। ਅਸੀਂ ਸਿੱਧਾ ਤਾਂ ਆਖਿਆ ਨਹੀਂ ਕਿ ਤੂੰ ਆਹ ਹਰਕਤ ਕਰਦਾ।
ਹਾਂ ਹਾਂ।
ਫਿਰ ਅਸੀਂ ਗਾਂਹ ਦੀਆਂ ਬੰਦੇ ਵਿੱਚ ਪਾ ਕੇ ਜਿਨ੍ਹਾਂ ਨੂੰ ਪਤਾ ਸੀ ਉਹਨੂੰ ਆਖਿਆ ਕਿ ਤੁਸੀਂ ਸਮਝਾਓ ਯਾਰ ਕਿ ਐਵੇਂ ਸਾਡੇ ਤੋਂ ਫਿਰ ਕੋਈ ਗਲਤ ਹੋ ਜਾਊਗਾ ਕਿ ਨਾ ਰਹਿੰਦਾ, ਫਿਰ ਲੋਕ ਕਹਿਣਗੇ ਕਿ ਨਾ ਰਹਿੰਦਾ ਸੀ ਕਿ ਕੁੱਟ ਮਾਰ ਦਿੱਤਾ ਉਹਨੂੰ। ਫਿਰ ਬਈ ਉਹਨੇ ਥੋੜੇ ਟਾਈਮ ਬਾਅਦ ਯਾਰ ਮੇਰੇ ਯਾਰ ਦੋਸਤ ਦੀ ਭੈਣ ਨੂੰ ਲੈ ਕੇ ਭੱਜ ਗਿਆ ਉਹ ਬੰਦਾ।
ਅੱਛਾ।
ਜਿਹੜਾ ਸਾਡੇ ਨਾਲ ਰਹਿੰਦਾ ਸੀ।
ਠੀਕ ਹੈ।
ਤੇ ਸਾਡੀ ਤਾਂ ਯਾਰ ਬਈ ਬੇਇੱਜ਼ਤੀ ਹੋ ਗਈ ਕਿਉਂ ਪਿੰਡ 'ਚ ਹਨਾ ਕਿ ਇਕੱਠੇ ਰਹਿੰਦੇ ਸੀ। ਅਗਲਾ ਕਹਿ ਦਿੰਦਾ ਯਾਰ ਤੁਸੀਂ ਯਾਰ ਇਕੱਠੇ ਰਹਿੰਦੇ, ਭੈਣ ਭਰਾਵਾਂ ਵਾਲਾ ਕੰਮ ਸੀ ਤੁਹਾਡਾ ਯਾਰ, ਕਿ ਯਾਰ ਹੋਰ ਕੀ। ਬਈ ਉਹਦੇ ਵੀ ਦੋ ਭੈਣਾਂ ਸੀ ਤੇ ਜਦੋਂ ਅਸੀਂ ਉਹ ਬੰਦੇ ਦੇ ਘਰੇ ਜਾਂਦੇ ਸੀ ਯਾਰ ਉਹ ਉਹਦੀ ਭੈਣਾਂ ਨੂੰ ਅਸੀਂ ਭੈਣ ਕਹਿੰਦੇ ਸੀ ਕਿ ਸਾਡੇ ਉਹ ਜਿਹਾ ਯਾਰ ਕੰਮ ਜਮਾਂ ਨਹੀਂ ਠੀਕ ਆ ਕਿ ਜਾ ਕੇ ਯਾਰ ਸਹੇਲੀਆਂ ਵਾਲਾ ਕੰਮ ਕਰਕੇ ਭੈਣ ਕਹਿੰਦੇ ਸੀ ਨਾ। ਸਾਡੇ ਬਈ ਸਾਡੇ 'ਚ ਉਹੋ ਜਿਹਾ ਬੰਦਾ ਸੀ ਕੋਈ ਯਾਰ ਕੁੜੀ ਨੂੰ ਕਿ ਅਸੀਂ ਗਲਤ ਹਰਕਤ ਕਰਕੇ ਜਾਂ ਕੁਛ ਵੀ ਕਰ ਗਏ ਹਨਾ, ਕਿ ਉਹ ਸਾਨੂੰ ਰਾਹ ਕਿਹੜੇ ਜਦੋਂ ਦੀਆਂ ਭੈਣਾਂ ਮਿਲਦੀਆਂ ਸਾਨੂੰ ਬਾਈ ਕਹਿ ਕੇ ਬੁਲਾਉਂਦੀਆਂ ਸੀ, ਭੈਣ ਕਹਿ ਕੇ ਬੁਲਾਉਂਦੇ ਸੀ। ਤੇ ਠੀਕ ਆ ਉਹ ਬੰਦੇ ਨੇ ਆਹ ਹਰਕਤ ਕਰਤੀ ਤੇ ਉਹ ਬਈ ਕੁੜੀ ਨੂੰ ਥੋੜੇ ਟਾਈਮ ਬਾਅਦ ਲੈ ਕੇ ਭੱਜ ਗਿਆ।
ਅੱਛਾ।
ਤੇ ਮੈਂ ਅਸੀਂ ਬਾਹਰ ਹਨਾ, ਤੇ ਜਦੋਂ ਮੈਂ ਪਿੰਡ ਆਇਆ ਗੱਲ ਵਾਹਵਾ ਉੱਡੀ ਵੀ, ਮੈਂ ਯਕੀਨ ਜਾਣ ਕੀਤਾ ਯਾਰ, ਮੈਂ ਕਿਹਾ ਮੰਡੀਰ ਦੀ ਆਦਤ ਹੀ ਹੁੰਦੀ ਆ ਗੱਲ ਗੁੱਲ ਚੱਕ ਕੇ ਕਰ ਦਿੰਦੀ ਆ। ਤੇ ਫਿਰ ਬਈ ਉਹਨਾਂ ਦੇ ਘਰੇ ਜਾ ਵੜਿਆ ਮੈਂ, ਉਹਨੂੰ ਘਰ ਦਾ ਕੰਮ ਬਾਹਲਾ ਵਧਿਆ ਪਿਆ ਸੀ ਨਾ, ਰਿਸ਼ਤੇ ਰੁਸ਼ਤੇਦਾਰ ਆਏ ਰਹਿੰਦੇ ਸੀ, ਪੂਰਾ ਪੁਲਿਸ ਵਾਲਿਆਂ ਦੇ ਗੇੜੇ ਵੱਜਦੇ ਸੀ, ਕੀ ਚੱਕਰ ਬਣ ਗਿਆ। ਮੈਂ ਗੱਲ ਸਮਝ ਗਿਆ, ਚੱਲ ਬਈ ਮੈਂ ਪੁੱਛ ਲਈ ਬਹਾਨੇ ਨਾਲ ਯਾਰ, ਮੈਂ ਕੀ ਗੱਲ ਹੋ ਗਈ। ਮੈਂ ਅੱਗੇ ਦੱਸਿਆ, ਕਹਿੰਦਾ ਯਾਰ ਆਪਣੇ ਨਾਲ ਦਾ ਜਿਹੜਾ ਮੁੰਡਾ ਸੀ ਕੁੜੀ ਲੈ ਕੇ ਭੱਜ ਗਿਆ ਆਪਣੀ। ਮੈਂ ਚੱਲ ਬਈ ਕੋਈ ਗੱਲ ਨਹੀਂ। ਤੇ ਅਸੀਂ ਇੱਕ ਦਿਨ ਰਾਤ ਨੂੰ ਬਈ ਪੈਗ ਪੁੱਗ ਲਾਈ ਜਾਂਦੇ ਸੀ ਤੇ ਐਂ ਕਰਕੇ ਯਾਰ ਉਹਨੇ ਮੈਨੂੰ ਦੱਸੀ ਗੱਲ, ਰੋਣ ਰੂਣ ਲੱਗ ਗਿਆ ਯਾਰ ਹਨਾ। ਮੈਂ ਯਾਰ ਗੱਲ ਤਾਂ ਮਾੜੀ ਹੋਈ, ਕੋਈ ਗੱਲ ਨਹੀਂ ਆਪਾਂ ਕਰਦੇ ਹਾਂ ਹੱਲ। ਉਹਦੇ ਬਈ ਟਾਇਟ ਹੋ ਗਏ ਸੀ ਬਾਹਲੇ ਤੇ ਅਸੀਂ ਸਾਰਾ ਹੱਲ ਕਰ ਲਿਆ ਉਹਦਾ ਜਿਹੜਾ ਕੋਈ ਕਰਨਾ ਸੀ। ਦੂਜੇ ਦਿਨ ਅਸੀਂ ਬਈ ਸਮਾਨ ਸਮੂਨ ਲਾ ਕੇ ਤੇ ਫਿਰਦੇ ਰਹੇ, ਪੁੱਛ ਪੜਤਾਲ ਕਰਦੇ ਤੇ ਬਈ ਸਾਨੂੰ ਸਹੀ ਉਹ ਸੱਤ ਦਿਨਾਂ ਬਾਅਦ ਸਾਨੂੰ ਪਤਾ ਲੱਗ ਗਿਆ ਕਿੱਥੇ ਰਹਿੰਦੇ ਆ। ਤੇ ਅਸੀਂ ਕੁੜੀ ਦਾ ਵੀ ਪਤਾ ਕਰ ਲਿਆ ਤੇ ਛੋਰ ਦਾ ਵੀ ਪਤਾ ਕਰ ਲਿਆ। ਤੇ ਅਸੀਂ ਉਹਨਾਂ ਮੂਹਰੇ ਫਿਰਦੇ ਫਿਰਦੇ ਰਹੇ, ਉਹਨਾਂ ਨੂੰ ਪਤਾ ਸੀ ਕਿ ਫਿਰਦੇ ਆ। ਤੇ ਜਿੱਦੇ ਬਈ ਉਹ ਨਿਕਲੇ ਘਰੋਂ ਹਨਾ, ਤੇ ਅਸੀਂ ਉੱਦੇ ਚੱਕ ਦੇ ਦੂੰ।
ਤਿੰਨੇ ਦੋਸਤ ਸੀ, ਇਕੱਠੇ ਪੜ੍ਹੇ ਸੀ, ਇੱਕ ਦੂਜੇ ਦੇ ਘਰੇ ਜਾਂਦੇ ਸੀ। ਉਹਦੀ ਭੈਣ ਨੂੰ ਇਹ ਭੈਣ ਕਹਿੰਦੇ ਸੀ ਤੇ ਇਹਦੀ ਭੈਣ ਨੂੰ ਉਹ ਭੈਣ ਕਹਿੰਦਾ ਸੀ। ਪਤਾ ਨਹੀਂ ਮਨ 'ਚ ਕੀ ਆਇਆ, ਜਾਂ ਕੁੜੀ ਨੇ ਗਲਤ ਉਹ ਕਰਤਾ, ਜਾਂ ਮੁੰਡੇ ਦੇ ਮਨ 'ਚ ਕੋਈ ਬੇਈਮਾਨੀ ਆ ਗਈ, ਜਾਂ ਕਹਿੰਦੇ ਹੁੰਦੇ ਆ ਅਸਲੀ ਤੇ ਨਕਲੀ ਯਾਰ ਦੋਸਤ ਦਾ ਉਦੋਂ ਪਤਾ ਲੱਗਦਾ ਜਦੋਂ ਘਰੇ ਜਾ ਕੇ ਚੁੱਲ੍ਹੇ ਵੱਲ ਮੂੰਹ ਕਰਕੇ ਬਹਿੰਦਾ ਕਿ ਪਿੱਠ ਕਰਕੇ ਬਹਿੰਦਾ। ਉੱਥੇ ਹੋ ਸਕਦਾ ਉਹਦੀ ਨੀਤ ਵਿਗੜੀ, ਉਹ ਬੰਦਾ ਯਾਰੀ 'ਚ ਗਦਾਰੀ ਕਰ ਗਿਆ। ਉਹਨੇ ਗੱਲ ਕਰ ਲਈ, ਗੱਲ ਕਹਿੰਦਾ ਦੋ ਢਾਈ ਸਾਲ ਹੋ ਗਏ ਸੀ, ਸਾਨੂੰ ਲੋਕ ਤਾਂ ਕਹਿੰਦੇ ਸੀ ਪਰ ਸਾਡਾ ਇੱਕ ਦੂਜੇ ਤੇ ਵਿਸ਼ਵਾਸ ਹੀ ਇੰਨਾ ਬਣਿਆ ਵਾ ਸੀ, ਅਸੀਂ ਇੱਕ ਦੂਜੇ ਨੂੰ ਕਦੇ ਉਹ ਨਹੀਂ ਸੀ ਕੀਤਾ। ਪਰ ਜਦੋਂ ਹੌਲੀ ਹੌਲੀ ਗੱਲ ਹੁੰਦੀ ਹੁੰਦੀ ਪਤਾ ਲੱਗਿਆ, ਇਹਨਾਂ ਨੂੰ ਪਤਾ ਲੱਗ ਗਿਆ ਜਦੋਂ ਛੇ ਸੱਤ ਮਹੀਨੇ ਹੋਣ ਹੋਏ ਤੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਗੱਲਾਂ ਰਾਹੀਂ ਸਮਝਾਇਆ ਵੀ ਭਾਈ ਇਹ ਕੰਮ ਨਾ ਕਰ, ਲੋਕਾਂ 'ਚ ਬੇਇੱਜ਼ਤੀ ਵਾਲਾ ਕੰਮ ਆ, ਉਹ ਕੰਮ ਆ, ਪਰ ਨਹੀਂ ਹਟਿਆ। ਜਦੋਂ ਹੌਲੀ ਹੌਲੀ ਗੱਲ ਹੋਈ, ਗਾਂਹ ਪਤਾ ਲੱਗਿਆ ਤਾਂ ਗਾਂਹ ਜਦੋਂ ਉਹਨਾਂ ਨੇ ਗੱਲ ਕੀਤੀ, ਕਹਿੰਦਾ ਵੀ ਇਹ ਚੀਜ਼ ਐਂ ਨਹੀਂ ਹੋਣੀ। ਫਿਰ ਉਹ ਲੈ ਕੇ ਇਹਦੀ ਇਹਨਾਂ ਦੀ ਭੈਣ ਨੂੰ ਭੱਜ ਗਿਆ।
ਜਦੋਂ ਭੱਜ ਗਿਆ ਤੇ ਇਹਨਾਂ ਨੇ ਪੰਜ ਸੱਤ ਦਿਨਾਂ ਬਾਅਦ ਉਹ ਭਾਲ ਕੇ ਦੋਨੇ ਟਪਾ ਤੇ। ਦੋਨੇ ਟਪਾਉਣ ਦਾ ਮਤਲਬ ਕੀ ਸੀ? ਇਹਨਾਂ ਨੇ ਆਪਦੀ ਅਣਖ ਦਿਖਾਈ ਵੀ ਸਾਡਾ ਯਾਰ ਦੋਸਤ ਆ, ਸਾਡੇ 'ਚ ਗਦਾਰੀ ਕਰ ਗਿਆ, ਸਾਡੀ ਭੈਣ ਆ ਉਹ ਸਾਡਾ ਆਪਦਾ ਪ- ਆ ਸਾਡੀ ਇੱਜ਼ਤ ਬੇਇੱਜ਼ਤ ਕਰ ਗਈ। ਤੇ ਜਿਹੜੀਆਂ ਉਹ ਮੁੰਡੇ ਦੀਆਂ ਭੈਣਾਂ ਸੀ, ਉਹ ਉਹਨਾਂ ਨੂੰ ਅੱਜ ਵੀ ਇਹ ਭੈਣਾਂ ਭਰਾਵਾਂ ਵਾਂਗੂ ਰਹਿੰਦੇ ਆ। ਉਹਨਾਂ ਨੂੰ ਅੱਜ ਵੀ ਇਹਨਾਂ ਦਾ ਕਿਹਾ ਵਾ, ਭਾਈ ਜੇ ਤੁਸੀਂ ਕੋਈ ਹਰਕਤ ਕੀਤੀ ਤੁਹਾਡੇ ਨਾਲ ਵੀ ਆਹੀ ਹਸ਼ਰ ਹੋਊਗਾ। ਇੱਜ਼ਤ ਦੀ ਰੋਟੀ ਖਾਓ, ਇੱਜ਼ਤ ਨਾਲ ਜਾਓ, ਇੱਜ਼ਤ ਨਾਲ ਤੁਹਾਨੂੰ ਵਿਆਹਾਂਗੇ। ਉਦੋਂ ਬਾਈ ਮੈਂ ਇੱਕ ਤੁਹਾਨੂੰ ਹੋਰ ਗੱਲ ਪੁੱਛਦਾ ਵੀ ਜਿਹੜੀ ਉਹਦੀ ਗੱਲਬਾਤ ਆ ਉਹ ਕਿਵੇਂ ਹੋਈ, ਤੁਹਾਨੂੰ ਮਾੜਾ ਮੋਟਾ ਪਤਾ ਲੱਗਿਆ?
ਨਾ ਯਾਰ ਬਈ, ਸਾਨੂੰ ਤਾਂ ਨਹੀਂ ਪਤਾ ਲੱਗਿਆ ਐਵੇਂ ਆਖਾਂ, ਪਰ ਯਾਰ ਜਿਵੇਂ ਮਾੜੀ ਮੋਟੀ ਗੱਲ ਪਤਾ ਕਿ ਕੁੜੀ ਪੜ੍ਹਦੀ ਹੁੰਦੀ ਸੀ ਕਾਲਜ 'ਚ।
ਹੂੰ। ਅੱਛਾ।
ਠੀਕ ਆ, ਸਾਡੀ ਕੁੜੀ ਨਾਲ, ਮਤਲਬ ਉਹਦੀ ਭੈਣ ਨਾਲ, ਤੇ ਪੜ੍ਹਦੀ ਹੁੰਦੀ ਸੀ, ਗਾਂਹ ਦੀ ਗਾਂਹ ਕੁੜੀਆਂ ਨੂੰ ਪਤਾ ਲੱਗਿਆ, ਉਹ ਕੁੜੀ ਸੀ ਜਿਹੜੀ ਉਹਨੇ ਗੱਲ ਕਰਾਈ ਸੀ ਗਾਂਹ।
ਹੂੰ ਹੂੰ। ਅੱਛਾ, ਜਿਹੜੀ ਕਾਲਜ ਚ ਪੜ੍ਹਦੀ
ਕੁੜੀ ਪੜ੍ਹਦੀ ਸੀ ਉਹ ਵਿਚਾਰੀ ਯਾਰ ਹਜੇ ਏਡੀ ਨਿਆਣੀ ਸੀ, ਇੰਨੀ ਅਗ ਸੂਝ ਹੀ ਹੈ ਨਹੀਂ ਸੀ ਉਹ ਕੁੜੀ ਨੂੰ।
ਹੂੰ
ਤੇ ਗਾਂਹ ਦੀ ਗਾਂਹ ਗੱਲ ਕਰਾਤੀ ਉਹਨੇ, ਤੇ ਉਹ ਜਿਹੜੀ ਕੁੜੀ ਨੇ ਗੱਲ ਕਰਾਈ ਸੀ ਕਹਿੰਦੀ ਮੇਰੇ ਤਾਂ ਸ਼ਰਤ ਲੱਗੀ ਸੀ, ਕਹਿੰਦੀ ਮੈਂ ਇਹਦੇ ਨਾਲ ਕਰਾਉਣੀ ਆ ਉਹ ਮੁੰਡੇ ਨਾਲ।
ਹੂੰ। ਅੱਛਾ।
ਤੇ ਉਹਨੇ ਬਈ ਕਰਾ ਕੇ ਤੇ ਉਹਨੇ ਆਹ ਹਸ਼ਰ ਕਰ ਵਿਖਾਇਆ ਯਾਰ।
ਜਦੋਂ ਚੱਲ ਕੁੜੀ ਤਾਂ ਚੱਲ ਆਪਾਂ ਕਹਿੰਦੇ ਨਿਆਣੀ ਸੀ ਯਾਰ, ਮੁੰਡੇ ਨੂੰ ਵੀ ਨਹੀਂ ਸ਼ਰਮ ਆਈ ਮਾੜੀ ਮੋਟੀ?
ਬਈ ਗੱਲ ਤਾਂ ਉਹੀ ਹੈ ਯਾਰ, ਗੁੱਸਾ ਹੀ ਇਸ ਗੱਲ ਤੋਂ ਆਇਆ ਕਿ ਚੱਲ ਯਾਰ ਮੁੰਡਾ ਹੋਰ ਪਿੰਡ ਦਾ ਹੁੰਦਾ, ਗੱਲਬਾਤ ਕਰ ਲਈ ਸੀ ਕੁੜੀ, ਚੱਲ ਆਪਾਂ ਵਿਆਹ ਦਿੰਦੇ ਹਨਾ।
ਹੂੰ। ਵਿਆਹ ਦਿੰਦੇ।
ਤੇ ਯਾਰ ਹੁਣ ਨਾਲ ਦਾ ਬੰਦਾ ਹੋ ਗਿਆ ਯਾਰ, ਬਈ ਆਹ ਗੱਲ ਕਰੇ ਮਾੜੀ ਗੱਲ ਹੈ ਯਾਰ ਫਿਰ।
ਇੱਕ ਥਾਲੀ 'ਚ ਖਾ ਕੇ ਛੇਕ ਕਰਨਾ ਬਹੁਤ ਮਾੜੀ ਹੁੰਦੀ ਹੈ, ਯਾਰੀ 'ਚ ਗਦਾਰੀ ਵਾਲਾ ਕੰਮ ਹੁੰਦਾ।
ਬਾਕੀ ਯਾਰ ਗੱਲ ਬਈ ਐਂ ਆ ਕਿ ਮੁੰਡਾ ਵੀ ਨੀ ਆਪਾਂ ਗਲਤ ਕਹਿ ਸਕਦੇ ਹਨਾ, ਕੁੜੀ ਨੂੰ ਸੋਚਣਾ ਚਾਹੀਦਾ ਸੀ ਕਿ ਮੇਰੇ ਭਰਾਵਾਂ ਨਾਲ ਰਹਿੰਦੇ ਆ।
ਹਾਂ, ਕੁੜੀ ਨੂੰ ਵੀ।
ਬਾਕੀ ਯਾਰ ਜਦੋਂ ਦੋ ਮਨੀ ਨਹੀਂ ਸੋਚਿਆ ਯਾਰ, ਫਿਰ ਬਈ ਇਹ ਤਾਂ ਦੋ ਮਿੰਟ ਪਾ ਦੇ ਯਾਰ ਹੁਣ।
ਇੱਕ ਚੀਜ਼ ਮੈਂ ਤੁਹਾਨੂੰ ਹੋਰ ਪੁੱਛਦਾ ਬਾਈ, ਜਿਹੜੇ ਮੰਨ ਕੇ ਚੱਲ ਹੁਣ ਤੁਸੀਂ ਜਾਂਦੇ ਸੀ ਇੱਕ ਦੂਜੇ ਦੇ ਘਰੇ ਹਨਾ, ਤੁਸੀਂ ਉਹਦੀਆਂ ਭੈਣਾਂ ਨੂੰ ਭੈਣ ਕਹਿੰਦੇ ਆ, ਉਹ ਤੁਹਾਡੀਆਂ ਭੈ- ਤੁਹਾਡੀ ਭੈਣਾਂ ਨੂੰ ਵੀ ਭੈਣ ਕਹਿੰਦਾ ਸੀ ਆ ਕੇ?
ਨਾ ਬਈ, ਉਹ ਕੁੜੀ ਨੂੰ ਨਾਂ ਲੈ ਕੇ ਬੁਲਾਉਂਦਾ ਹੁੰਦਾ ਸੀ।
ਹਾਂ। ਅੱਛਾ, ਨਾਂ ਲੈ ਕੇ ਹੋ ਸਕਦਾ ਤਾਂ ਬੁਲਾਉਂਦਾ ਹੋਵੇ, ਛੋਟੀ ਕਰਕੇ ਕਹਿੰਦਾ ਹੋਵੇ।
ਯਾਰ ਉਹ ਬਈ ਕੀ ਕਰਦਾ, ਪਰ ਮੈਂ ਉਹਨੂੰ ਬਹੁਤ ਟੋਕਿਆ ਸੀ ਹਾਂ ਕਿ ਉਹਦਾ ਕੁੜੀ ਦਾ ਸਗਾ ਭਰਾ ਨਹੀਂ ਟੋਕਦਾ ਸੀ ਉਹਨੂੰ, ਮੈਂ ਟੋਕਦਾ ਹੁੰਦਾ ਸੀ।
ਹੂੰ ਹੂੰ
ਮੈਂ ਕਹਿੰਦਾ ਸ਼ੋਰਾ ਉਹ ਨਾਂ ਨਾ ਲਿਆ ਕਰ, ਕੁੜੀ ਦਾ ਭੈੜਾ ਲੱਗਦਾ ਹੈਗਾ।
ਹੂੰ
ਮੈਂ ਤੂੰ ਘਰੇ ਵੀ ਨਾਂ ਲੈਣਾ, ਬਾਹਰ ਅੰਦਰ ਜੋ ਕਾਲਜ ਕੂਲਜ ਪੜ੍ਹਦੀ ਹੈ ਤੂੰ ਉੱਥੇ ਜਾਣਾ, ਉੱਥੇ ਵੀ ਨਾਂ ਲੈਣਾ ਹੈਗਾ।
ਹੂੰ
ਮੈਂ ਕਿਹਾ ਭੈਣ ਕਿਹਾ ਕਰ ਤੂੰ, ਉਹਦਾ ਨਾਂ ਨੂੰ ਨਾ ਲਿਆ ਕਰ।
ਹੂੰ
ਉਹ ਕਹਿੰਦਾ ਯਾਰ ਅਸੀਂ ਐ ਜੁੱਤ ਪੈਂਦੇ, ਮੈਨੂੰ ਕਹਿੰਦਾ ਤੈਨੂੰ ਕੀ ਦੁੱਖ ਆ।
ਹੂੰ।
ਫਿਰ ਅਸੀਂ ਬਈ ਬਹੁਤ ਲੜ ਲੁੜ ਪੈਂਦੇ ਸੀ, ਚੱਲ ਫੇਰ ਉਹੋ ਜਿਹੇ ਹੋ ਜਾਂਦੇ ਕਿ ਸਾਡੇ 'ਚ ਉਹੋ ਜਿਹੀ ਗੱਲ ਹੈ ਨਹੀਂ ਸੀ, ਪਰ ਸਾਨੂੰ ਕੀ ਪਤਾ ਵਿਚਲੀ ਗੱਲ ਇਹੋ ਜਿਹੀ ਹੋਈ।
ਵੀ ਬੇਈਮਾਨੀ ਸੀ ਉਹਦੇ ਦਿਲ 'ਚ।
ਹਾਂ
ਫਿਰ ਮੰਨ ਕੇ ਚੱਲ ਜਦੋਂ ਤੁਹਾਨੂੰ ਲੋਕਾਂ ਨੇ ਦੱਸਿਆ, ਤੁਹਾਡੇ ਦਿਲ 'ਚ ਉਦੋਂ ਹੀ ਗੁੱਸਾ ਆਇਆ ਕਿ ਤੁਸੀਂ ਵਿਸ਼ਵਾਸ ਨਹੀਂ ਕੀਤਾ?
ਉਹ ਅਸੀਂ ਵਿਸ਼ਵਾਸ ਨਹੀਂ ਕੀਤਾ।
ਵੀ ਤੁਹਾਨੂੰ ਐਂ ਹੋ ਗਿਆ ਸਾਡੀ ਯਾਰੀ ਦੋਸਤੀ।
ਹਾਂ, ਪਰ ਜਦੋਂ ਸਾਡਾ ਸ਼ੱਕ ਕਲੀਅਰ ਹੋ ਗਿਆ ਫਿਰ ਬਈ ਅਸੀਂ ਕੱਚ ਛੱਡਿਆ ਵੀ ਨਹੀਂ ਕੋਈ।
ਠੀਕ। ਤੇ ਮੁੜ ਕੇ ਜਦੋਂ ਬਾਈ ਤੁਸੀਂ ਅ, ਉਹ ਇਹ ਕੰਮ ਕਰਤਾ ਹਨਾ, ਤੇ ਤੁਸੀਂ ਗਏ ਮੁੜ ਕੇ ਤੁਹਾਨੂੰ ਤੁਸੀਂ ਕਿੰਨਾ ਟਾਈਮ ਬਾਹਰ ਰਹੇ ਤੇ ਕਿੰਨਾ ਕਿੰਨੇ ਟਾਈਮ ਬਾਅਦ ਪੇਸ਼ ਹੋਏ?
ਅਸੀਂ ਵੀ ਤਿੰਨ ਮਹੀਨੇ ਫਰਾਰ ਰਹੇ ਹਾਂ।
ਅੱਛਾ, ਤਿੰਨ ਮਹੀਨੇ ਫਰਾਰ ਰਹੇ। ਫਿਰ ਤੁਹਾਡੇ ਦਿਲ 'ਚ ਕੀ ਆਇਆ ਵੀ ਯਾਰ ਵੀ ਇੰਨਾ ਚਿਰ ਬਾਹਰ ਰਹਿ ਕੇ ਵੀ ਆਪਣਾ ਕੁਛ ਨਹੀਂ ਬਣਨਾ, ਵੀ ਪੇਸ਼ ਹੋ ਜਾਈਏ?
ਯਾਰ ਬਈ ਯਾਰ ਜਿਹੜਾ ਸਾਡੇ ਕੋਲ ਚਾਰ ਰੁਪਈਏ ਸੀ ਅਸੀਂ ਲਾਤੇ ਹਨਾ, ਫਿਰ ਯਾਰ ਅਸੀਂ ਕਿਹਾ ਭੱਜ ਗਏ ਸੀ ਤਾਂ ਹਨਾ, ਕਿ ਭੱਜੀਏ ਤਾਂ ਜੇ ਅਸੀਂ ਬਚ ਜਾਂਗੇ।
ਹੂੰ
ਅਸੀਂ ਕੀਤਾ ਸਾਰਿਆਂ ਨੂੰ ਪਤਾ ਸ਼ਰੇਆਮ ਅਸੀਂ ਮਾਰੇ ਆ ਹਨਾ, ਅਸੀਂ ਕਿਉਂ ਡਰ ਗਏ?
ਹੂੰ।
ਅਸੀਂ ਵੀ ਘਰੇ ਆਏ ਤੇ ਦੂਜੇ ਦਿਨ ਅਸੀਂ ਪੇਸ਼ ਹੋ ਗਏ।
ਅੱਛਾ।
ਠੀਕ ਹੈ, ਤੇ ਪੇਸ਼ ਹੋ ਕੇ ਤੇ ਬਈ ਦੋਵੇਂ ਤਰ੍ਹਾਂ ਆ ਗਈਆਂ, ਕੁੜੀ ਵਾਲੇ ਵੀ ਅਸੀਂ ਜਾ ਵੜੇ, ਮੁੰਡੇ ਵਾਲੇ ਵੀ ਆ ਗਏ। ਮੁੰਡੇ ਵਾਲਿਆਂ ਨੇ ਸਾਡੇ ਤੇ ਪਰਚਾ ਕਟਾਇਆ ਹੋਇਆ ਸੀ, ਇਹਨਾਂ ਨੇ ਸਾਡਾ ਮੁੰਡਾ ਮਾਰਿਆ ਹੈਗਾ ਹਨਾ।
ਉਹਨਾਂ ਨੂੰ ਐ ਨਹੀਂ ਪਤਾ ਹੋਣਾ ਵੀ ਇਹਨਾਂ ਨੇ ਆਪਦੀ ਕੁੜੀ ਮਰੀ।
ਕੁੜੀ ਵੀ ਮਾਰੀ, ਉਹਨਾਂ ਨੂੰ ਪਤਾ ਨਹੀਂ ਸੀ ਬਈ। ਜਦੋਂ ਉੱਥੇ ਗੱਲ ਹੋਈ, ਸਬੂਤ ਸਬਾਤ ਸਾਰੇ ਮਿਲੇ ਹਨਾ, ਤੇ ਮੁੰਡੇ ਵਾਲਿਆਂ ਨੇ ਪਰਚਾ ਪਿੱਛੇ ਲੈ ਲਿਆ।
ਹੂੰ
ਕਹਿੰਦੇ ਅਸੀਂ ਨਹੀਂ ਬਈ, ਕਹਿੰਦੇ ਪਰਚਾ ਕਟਾਉਣਾ ਮੁੰਡਿਆਂ ਤੇ।
ਹੂੰ
ਸਾਡੇ ਮੁੰਡੇ ਨਾਲ ਰਹਿੰਦੇ ਸੀ, ਮੂੰਹ ਮੱਥਾ ਸੀ। ਕਹਿੰਦੇ ਚੱਲ ਸਾਡੇ ਮੁੰਡੇ ਨੇ ਗਲਤੀ ਕੀਤੀ ਸੀ ਤੇ ਭਰੀ ਵੀ ਆ।
ਹੂੰ ਹੂੰ
ਆਪਾਂ ਤਾਂ ਵੀ ਉੱਥੇ ਇੱਕ ਗੱਲ ਨਿਬੇੜੀ ਸੀ ਹਨਾ, ਜੇ ਤੁਹਾਡੇ ਮੁੰਡੇ ਨੇ ਵੀ ਕੀਤੀ, ਸਾਡੀ ਕੁੜੀ ਨੇ ਵੀ ਕੀਤੀ, ਦੋਵੇਂ ਗਲਤ ਆ, ਠੀਕ ਆ, ਅਸੀਂ ਦੋਵੇਂ ਮਾਰੀਆਂ।
ਹੂੰ ਹੂੰ
ਕੱਲ ਨੂੰ ਰੱਬ ਨਾ ਕਰੇ, ਠੀਕ ਆ, ਜਿਹੜਾ ਮੁੰਡਾ ਸਾਡੇ ਨਾਲ ਰਹਿੰਦਾ ਸੀ, ਉਹਦੀਆਂ ਦੋ ਭੈਣਾਂ ਸੀ, ਠੀਕ ਆ, ਕਿ ਅਸੀਂ ਕਿਹਾ ਜੇ ਤੁਹਾਡੀਆਂ ਇਹ ਕੁੜੀਆਂ ਹਰਕਤ ਕਰਨ ਤੁਸੀਂ ਕੀ ਕਰੋਗੇ?
ਹੂੰ ਹੂੰ ਹੂੰ
ਕਹਿੰਦੀ ਭਾਈ ਅਸੀਂ ਤਾਂ ਨਹੀਂ ਕਰਦੇ ਕੁਛ।
ਹੂੰ ਹੂੰ ਸਾਡੀਆਂ ਭੈਣਾਂ।
ਮੈਂ ਕਿਹਾ ਉਹ ਮੁੰਡਾ ਸਾਡੇ ਨਾਲ ਰਹਿੰਦਾ ਸੀ ਨਾ, ਮੈਂ ਤੁਸੀਂ ਨਾ ਕਰੋ, ਅਸੀਂ ਮੂਹਰੇ ਹੋ ਕੇ ਮਾਰਾਂਗੇ ਉਹ ਬੰਦੇ। ਹਾਂ, ਮੈਂ ਕਿਹਾ ਅਸੀਂ ਅੱਜ ਵੀ ਭੈਣਾਂ ਮੰਨਦੇ, ਤੁਹਾਡਿਆਂ ਨੇ ਤਾਂ ਮੈਂ ਚਗਲ ਮਾਰਤੀ, ਪਰ ਮੈਂ ਕਿਹਾ ਤੁਹਾਡੀਆਂ ਕੁੜੀਆਂ, ਠੀਕ ਆ, ਘਰੇ ਜਾ ਕੇ ਸੁਨੇਹਾ ਲਾ ਦਿਓ ਕਿ ਜੇ ਉਹ ਮਰ ਗਿਆ ਨਾ ਸਮਝ ਲਓ ਅਸੀਂ ਦੋਵੇਂ ਮਰ ਗਏ, ਕਿ ਅਸੀਂ ਮਾਰਾਂਗੇ ਜਿੱਥੇ ਮਰਜ਼ੀ, ਜਿੱਥੇ ਅਸੀਂ ਵਿਆਹਾਂਗੇ ਵਿਆਹ ਉੱਥੇ ਹੋਊ, ਅਸੀਂ ਚੰਗੇ ਦੇ ਵਿਆਹੀਏ, ਅਸੀਂ ਮਾੜੇ ਦੇ ਵਿਆਹੀਏ।
ਹੂੰ ਹੂੰ ਹੂੰ
ਜੇ ਅਸੀਂ ਤੇ ਮਾੜੇ ਦੇ ਵਿਆਹੀ ਨਾ, ਉਹ ਆ ਕੇ ਸਾਨੂੰ ਆਖੇ ਕਿ ਹਾਂ ਬਈ ਤੂੰ ਸਾਨੂੰ ਡੋਬਿਆ ਗਾ, ਠੀਕ ਆ।
ਹੂੰ ਹਾਂ ਹੂੰ।
ਜੇ ਇਹੀ ਬੰਦਾ ਸਾਡੇ ਨਾਲ ਨਾ ਹਰਕਤ ਕਰਦਾ, ਕੀ ਪਤਾ ਯਾਰ ਅਸੀਂ ਕਿੱਥੋਂ ਤੱਕ ਪਹੁੰਚ ਜਾਂਦੇ।
ਜਾਣੀ ਕਿ ਤੁਸੀਂ ਤਾਂ ਇੱਕ ਅੱਜ ਵੀ ਉਹਨੂੰ ਭੈਣਾਂ ਨੂੰ ਆਪਦੀਆਂ ਭੈਣਾਂ ਸਮਝਦੇ ਆ ਨਾ, ਵੀ ਆਪਦੀ ਸਕੀਆਂ ਭੈਣਾਂ ਵਾਂਗੂ ਸਮਝਦੇ ਆ, ਪਰ ਉਹ ਬੰਦੇ ਨੇ ਉਹ ਚੰਗੀ ਗੱਲ ਨਹੀਂ ਕੀਤੀ ਵੀ ਇੱਕ ਥਾਲੀ 'ਚ ਖਾ ਕੇ ਵੀ ਉਹਨੇ ਬੰਦੇ ਨੇ ਛੇਕ ਕਰਤਾ। ਮੈਂ ਹੁਣ ਮੰਨ ਕੇ ਚੱਲ ਵੀ ਤੁਹਾਡਾ ਸਮਝੌਤਾ ਹੋ ਗਿਆ, ਹੁਣ ਤੁਹਾਡੀ ਮਾੜੀ ਮੋਟੀ ਉਹਨਾਂ ਦੇ ਘਰਾਂ ਚ ਆਉਣੀ ਜਾਣੀ ਜਾਂ ਕੁੜੀਆਂ ਬੁਲਾਉਂਦੀਆਂ ਤੁਹਾਨੂੰ?
ਹਾਂ ਬਈ ਕੁੜੀਆਂ ਸਾਨੂੰ ਉੱਡ ਕੇ ਬੁਲਾਉਂਦੀਆਂ, ਜਦੋਂ ਵੀ ਮਿਲਦੀਆਂ ਬਾਈ ਕਹਿ ਕੇ ਬੁਲਾਉਂਦੀਆਂ ਸਾਨੂੰ, ਪਰ ਸਾਡਾ ਵੀ ਡਰ ਵੀ ਪੂਰਾ ਮੰਨਦੀਆਂ ਕੁੜੀਆਂ।
ਹੂੰ।
ਜੇ ਉਹਨੂੰ ਪਤਾ ਲੱਗ ਗਿਆ ਨਾ ਕਿ ਹਾਂ ਇੱਥੇ ਫਿਰਦੇ ਦੋਵੇਂ, ਮਜਾਲ ਯਾਰ ਕੁੜੀਆਂ ਕਿ ਬਾਹਰ ਹੀ ਆ ਜਾਣ ਅੱਧੀ ਛੁੱਟੀ।
ਜਿਹੜਾ ਤੁਹਾਡਾ ਤੇਰਾ ਮ- ਯਾਰ ਦੋਸਤ ਦਾ ਮੁੰਡਾ ਇਹ ਜਿਹੜਾ ਹੁਣ ਜਿਹਦੀ ਭੈਣ ਸੀਗੀ, ਉਹਦਾ ਮਾਂ ਪਿਓ ਤੁਹਾਨੂੰ ਕੀ ਕਹਿੰਦਾ?
ਮਾਂ ਪਿਓ ਕਹਿੰਦਾ ਬਈ ਸਹੀ ਕੀਤਾ ਕਿ ਸਾਡੀ ਕੁੜੀ ਗਲਤ ਸੀ, ਮਾਰੀ ਤੂੰ, ਕੋਈ ਚੱਕਰ ਨਹੀਂ, ਠੀਕ ਹੈ ਯਾਰ ਬਈ। ਨਾਲੇ ਮੇਰੀ ਉਹ ਕਿਹੜਾ ਸਗੀ ਲੱਗਦੀ ਸੀ, ਪਰ ਮੈਂ ਫਿਰ ਵੀ ਸਗੀ ਬਣਾਈ ਵੀ ਸੀ, ਕਿਉਂਕਿ ਯਾਰ ਮੈਂ ਉਹ ਮੁੰਡੇ ਨਾਲ ਵੱਧ ਕੇ ਮੂਹਰੇ ਪਹਿਲਾਂ ਮੈਂ ਮਾਰਿਆ।
ਯਾਨੀ ਕਿ ਮੰਨ ਕੇ ਚੱਲ ਇੱਥੋਂ ਇਹ ਚੀਜ਼ ਹੁੰਦੀ ਆ ਵੀ ਪੰਜਾਬੀਆਂ 'ਚ ਅੱਜ ਵੀ ਅਣਖ ਹੈਗੀ ਆ।
ਹਾਂ ਬਈ ਕਿ ਇਹ ਬਸ ਵਹਿਮ ਕੱਢ ਦੋ ਕਿ ਬੰਦਾ ਡਰ ਜਾਂਦਾ ਐ ਹੋ ਜਾਂਦਾ, ਉਹ ਬਸ ਟਾਈਮ ਵੇਖਦਾ ਹੁੰਦਾ ਕਿ ਕਦੋਂ ਮੌਕਾ ਮਿਲੇ।
ਹੂੰ ਹੂੰ ਹੂੰ।
ਤਾਂ
ਪਰ ਤੁਸੀਂ ਇੱਕ ਚੀਜ਼ ਕਹਿਣਾ ਚਾਹੁੰਦੇ ਆ ਵੀ ਜਿਹੜੀਆਂ ਆਂਢ ਗੁਆਂਢ 'ਚ ਬੁੜੀਆਂ ਵੀ ਆ ਕੇ ਘਰੇ ਬਹਿ ਜਾਂਦੀਆਂ ਜਾਂ ਯਾਰ ਦੋਸਤ ਆ, ਕਿੰਨੇ ਕੁ ਯਾਰ ਦੋਸਤ ਰੱਖਣੇ ਚਾਹੀਦੇ, ਕਿੰਨਾ ਕੁ ਬੰਦੇ ਨੂੰ ਮਾੜਾ ਮੋਟਾ ਵਰਤਣਾ?
ਬਈ ਗਾਂਢ ਗੁਆਂਢ ਦੀਆਂ ਬੁੜੀਆਂ ਨਾ ਵੜੋ, ਕਿ ਘਰ ਇਹੀ ਪੱਟਦੀਆਂ ਹੈਗੀਆਂ, ਇਹੀ ਠੀਕ ਆ, ਇਹੋ ਜਿਹੇ ਫੁੱਦੂ ਕੰਮ ਕਰਾਉਂਦੀਆਂ। ਬਾਕੀ ਯਾਰ ਦੋਸਤ ਬਣਾਓ ਦੋ ਚਾਰ ਜਿਹੜੇ ਮੌਕੇ ਤੇ ਕੰਮ ਆਉਣ, ਮੁਸੀਬਤ 'ਚ ਕੰਮ ਆਉਣ। ਫੋਟੋਆਂ ਜਦੋਂ ਬਈ ਸੌ ਲਗੌੜ ਇਕੱਠੀ ਕਰ ਲੈ ਯਾਰ ਤੂੰ, ਕੋਈ ਨਹੀਂ ਖੜਦਾ। ਅਸੀਂ ਦੋ ਸੀ, ਠੀਕ ਆ, ਅਸੀਂ ਦੋ ਸੀ, ਅਸੀਂ ਦੋਵਾਂ ਨੇ ਮਾਰਿਆ ਹੈਗਾ।
ਹੂੰ
ਤੇ ਐਂ ਤਾਂ ਸਾਡੇ ਨਾਲ ਭਾਵੇਂ ਜੋ ਪੰਜਾਹ ਜਣੇ ਰਹਿੰਦੇ ਸੀ, ਸਾਡੇ ਕੋਈ ਨਹੀਂ ਖੜਾ ਬਈ ਨਾਲ, ਸਾਡੇ ਪਿੱਛੇ ਨਹੀਂ ਆਇਆ ਕੋਈ ਵੀ।
ਹੂੰ
ਅਸੀਂ ਕੀਤਾ ਤੇ ਅਸੀਂ ਭੁਗਤਿਆ ਵੀ ਬਈ ਸਾਰਾ ਕੁਝ।
ਠੀਕ ਹੈ ਬਾਈ, ਧੰਨਵਾਦ।
ਧੰਨਵਾਦ।
ਬਾਈ ਕਹਿੰਦਾ ਵੀ ਇਹ ਚੀਜ਼ ਹੋਈ ਵੀ ਸਾਡੀ ਤਿੰਨਾਂ ਬੰਦਿਆਂ ਦੀ ਯਾਰੀ ਦੋਸਤੀ ਸੀ, ਜਦੋਂ ਯਾਰੀ ਦੋਸਤੀ ਸਾਡੀ ਪੂਰੀ ਫੁੱਲ ਸੀ, ਇੱਕ ਬੁਰਕੀ ਸੀ ਸਾਡੀ, ਜੇ ਉਹਨਾਂ ਦੇ ਘਰੇ ਜਾਵੜੇ ਤਾਂ ਉੱਥੋਂ ਖਾ ਲੈਣਾ, ਸਾਡੇ ਘਰੇ ਆ ਕੇ ਸਾਥੋਂ ਖਾ ਲੈਣਾ। ਜੇ ਮੁੰਡਾ ਜਿਹੜਾ ਜਿਹਦੀ ਭੈਣ ਮਾਰੀ ਆ ਉਹ ਉਹਦੇ ਘਰੇ ਜਾਵੜੇ ਤਾਂ ਉੱਥੋਂ ਖਾ ਲੈਂਦੇ। ਇਹ ਇਹਨਾਂ ਨੇ ਕੀ ਕੀਤਾ, ਉਹ ਬੰਦੇ ਦੇ ਕੋਈ ਦਿਲ 'ਚ ਪਾਪ ਸੀ ਜਾਂ ਮੈਲ ਸੀ, ਉਹ ਬੰਦੇ ਨੇ ਕੀਤਾ ਉਹਦੀ ਭੈਣ ਨਾਲ ਗੱਲ ਕਰ ਲਈ, ਉੱਥੋਂ ਰੌਲਾ ਪੈਂਦਾ ਪੈਂਦਾ ਗਾਂਹ ਦੀ ਗਾਂਹ ਹੁੰਦੀ ਹੁੰਦੀ ਗਾਂਹ ਤੇ ਉਹਨਾਂ ਨੇ ਗੱਲ ਜਦੋਂ ਇਹਨਾਂ ਕੋਲੇ ਪਹੁੰਚੀ ਤੇ ਇਹਨਾਂ ਨੂੰ ਗੁੱਸਾ ਲੱਗਿਆ। ਪਹਿਲਾਂ ਤਾਂ ਉਹਨੂੰ ਗੱਲਾਂ ਗੱਲਾਂ 'ਚ ਸਮਝਾਏ, ਵੇਖ ਛੋਰਾ ਵੀ ਤੇਰੀ ਵੀ ਭੈਣ ਆ, ਸਾਡੀ ਵੀ ਭੈਣ ਆ, ਇੱਕ ਭੈਣ ਆ, ਇੱਕ ਬਰਾਬਰੀ ਆ, ਤਿੰਨੇ ਆਪਾਂ ਇਕੱਠੇ ਰਹਿੰਦੇ ਆ, ਇਕੱਠੇ ਪੰਦਰਾਂ ਸੋਲਾਂ ਸਾਲਾਂ ਤੋਂ ਇਕੱਠੇ ਆ, ਪਰ ਤੂੰ ਇਹ ਕੰਮ ਨਾ ਕਰ। ਪਰ ਜਦੋਂ ਹਟਿਆ ਨਹੀਂ, ਉਹ ਲੈ ਕੇ ਭੱਜ ਗਏ ਤੇ ਇਹਨਾਂ ਨੇ ਉਹ ਟਪਾ ਤੇ। ਉਹ ਕੁੜੀਆਂ ਵੀ ਜਿਹੜੇ ਪਰਿਵਾਰ ਆ ਮੁੰਡੇ ਵਾਲਿਆਂ ਦਾ, ਉਹ ਵੀ ਇਹਨਾਂ ਨਾਲ ਵਰਤਦਾ, ਕੁੜੀਆਂ ਹੀ ਵਰਤਦੀਆਂ, ਕੁੜੀਆਂ ਭੱਜ ਕੇ ਬੁਲਾਉਂਦੀਆਂ। ਉਹਨਾਂ ਨੇ ਕਿਹਾ ਵੀ ਸਾਡੇ ਮੁੰਡੇ ਨੇ ਗਲਤੀ ਕੀਤੀ, ਇਹਨਾਂ ਦੀ ਕੁੜੀ ਨੇ ਗਲਤੀ ਕੀਤੀ, ਇਹਨਾਂ ਨੇ ਦੋਨੇ ਟਪਾਏ ਆ, ਐਂ ਨਹੀਂ ਵੀ ਇਕੱਲਾ ਸਾਡਾ ਮੁੰਡਾ ਹੀ ਉਹ ਕੀਤਾ। ਇਹ ਚੀਜ਼ਾਂ ਬਾਈ ਸਿੱਖਿਆ ਲਈ ਹੁੰਦੀਆਂ। ਜਿਹੜੀ ਚੀਜ਼ ਤੁਸੀਂ ਕਿਸੇ ਨਾਲ ਯਾਰੀ ਦੋਸਤੀ ਪਾ ਲਈ, ਤੁਹਾਨੂੰ ਯਾਰ ਦੋਸਤ ਦਾ ਤੁਹਾਨੂੰ ਉਦੋਂ ਪਤਾ ਲੱਗ ਜਾਂਦਾ ਵੀ ਜਦੋਂ ਤੁਸੀਂ ਅਗਲੇ ਦੇ ਘਰੇ ਜਾਂਦੇ ਆ। ਪਹਿਲਾਂ ਜਾਂ ਤਾਂ ਬੰਦੇ ਨੂੰ ਫੋਨ ਲਾ ਕੇ ਅਗਲਾ ਕਹਿੰਦਾ ਬਾਈ ਤੂੰ ਘਰੇ ਆ, ਮੈਂ ਤਾਂ ਆਉਂਗਾ, ਨਹੀਂ ਅਗਲਾ ਸਿੱਧਾ ਘਰੇ ਵੱਜਦਾ ਵੀ ਹੋ ਸਕਦਾ ਘਰੇ ਹੋਵੇ ਨਾ ਹੋਵੇ। ਇੱਕ ਤੁਹਾਨੂੰ ਯਾਰ ਅਸਲੀ ਤੇ ਨਕਲੀ ਦੀ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਜਦੋਂ ਬੰਦਾ ਤੁਹਾਡੇ ਘਰੇ ਜਾ ਵੜਿਆ, ਉਹ ਤੁਹਾਡੇ ਚੁੱਲ੍ਹੇ ਵੱਲ ਮੂੰਹ ਕਰਕੇ ਬਹਿੰਦਾ ਕਿ ਪਿੱਠ ਵੱਲ ਮੂੰਹ ਕਰਕੇ ਬਹਿੰਦਾ, ਤੁਹਾਨੂੰ ਉੱਥੋਂ ਪਤਾ ਲੱਗ ਜੂਗਾ ਵੀ ਇਹ ਯਾਰ ਕਿਹੜਾ ਅਸਲੀ ਆ ਜਾਂ ਨਕਲੀ ਆ। ਕਿਉਂਕਿ ਅਸਲੀ ਯਾਰ ਤੁਹਾਡੇ ਹਮੇਸ਼ਾ ਚੁੱਲ੍ਹੇ ਵੱਲ ਮੂੰਹ ਕਰਕੇ ਨਹੀਂ, ਚੁੱਲ੍ਹੇ ਵੱਲ ਪਿੱਠ ਕਰਕੇ ਬੈਠੂਗਾ, ਜਾਂ ਉਹ ਬੰਦਾ ਬਾਹਰ ਹੀ ਬਾਜ ਮਾਰ ਲੂਗਾ, ਜੇ ਗਿਆ ਤਾਂ ਹੋ ਸਕਦਾ ਅੰਦਰ ਬੈਠੂ ਜਾ ਕੇ, ਉਹ ਸਾਹਮਣੇ ਨਹੀਂ ਬਹਿੰਦਾ। ਇਹੀ ਚੀਜ਼ਾਂ ਬੰਦੇ ਨੂੰ ਸਿੱਖਿਆ ਨੂੰ ਹੁੰਦੀਆਂ। ਜਿਹੜੀ ਕੋਈ ਯਾਰ ਦੋਸਤ ਆ, ਯਾਰ ਦੋਸਤ ਬਾਹਲੇ ਨਾ ਬਣਾਓ, ਯਾਰ ਦੋਸਤ ਭਲਾ ਦੋ ਬਣਾਓ, ਦੋ ਇਹੋ ਜਿਹੇ ਬਣਾਓ ਜਿਹੜਾ ਤੁਹਾਡੇ ਨਾਲ ਫੋਟੋਆਂ 'ਚ ਭਲਾ ਘੱਟ ਦਿਸੇ, ਤੁਹਾਡੇ ਨਾਲ ਮੁਸੀਬਤ 'ਚ ਐਂ ਖੜੇ ਡਟ ਕੇ ਵੀ ਤੁਹਾਨੂੰ ਇੱਕ ਫੋਨ ਲਾਉਣ ਦੀ ਲੋੜ ਪਵੇ, ਹਾਂ ਯਾਰ ਵੀ ਇਹਦਾ ਕੰਮ ਹੋ ਗਿਆ। ਯਾਰੀ ਦੋਸਤੀ ਇਹੀ ਹੁੰਦੀ ਆ। ਪਹਿਲਾਂ ਹੁੰਦੀਆਂ ਸੀ ਯਾਰਾਂ ਦੋਸਤੀਆਂ, ਉਦੋਂ ਬਹੁਤ ਘੱਟ ਇਹ ਲੋਕ ਯਾਰੀ ਗਦਾਰੀ ਕਰਦੇ ਹੁੰਦੇ ਸੀ, ਪਰ ਹੁਣ ਲੋਕਾਂ ਦਾ ਕੀ ਆ, ਹੁਣ ਯਾਰੀ ਕਈ ਲੋਕ ਇਹੋ ਜਿਹੇ ਹਿਸਾਬ ਨਾਲ ਪਾਉਂਦੇ ਵੀ ਉਹਦੀ ਭੈਣ ਸੋਹਣੀ ਆ, ਘਰੇ ਆਉਣੀ ਜਾਣੀ ਹੋ ਜੂ, ਜਾਂ ਬੰਦੇ ਦਾ ਵਿਆਹ ਹੋਇਆ ਉਹਦੀ ਘਰ ਵਾਲੀ ਸੋਹਣੀ ਆ, ਘਰੇ ਆਉਣੀ ਜਾਣੀ ਹੋ ਜੂ, ਤੇ ਜਾਂ ਬੰਦੇ ਦੀ ਮਾਂ ਸੋਹਣੀ ਆ, ਘਰੇ ਆਉਣੀ ਜਾਣੀ ਹੋ ਜੂ। ਇਹ ਚੀਜ਼ਾਂ ਰੱਖ ਕੇ ਬਹੁਤ ਮੇਨ ਰੱਖ ਕੇ ਯਾਰੀ ਲਾਉਂਦੇ ਆ। ਕਿਉਂ ਯਾਰੀ ਲਾਉਂਦੇ ਆ? ਕਿਉਂਕਿ ਯਾਰੀ ਦਾ ਮਾਇਨਾ ਨਹੀਂ ਉਹ ਸਮਝਦੇ। ਯਾਰੀ ਇੱਕ ਇਹੋ ਜਿਹੀ ਚੀਜ਼ ਆ ਵੀ ਜਿਵੇਂ ਮੰਨ ਲਾ ਤੂਤ ਦਾ ਮੋਛਾ ਹੁੰਦਾ ਨਾ, ਉਹ ਟੁੱਟਦੀ ਨਹੀਂ ਹੁੰਦੀ, ਪਰ ਲੋਕ ਅੱਜ ਕੱਲ੍ਹ ਜਿਸਮ ਦੀ ਖੇਡ ਬਣਾ ਕੇ ਬਹਿ ਗਏ ਯਾਰੀ ਨੂੰ ਵੀ। ਯਾਰੀ ਦੋਸਤੀ ਰੱਖੋ, ਯਾਰੀ ਦੋਸਤੀ ਐ ਮਿਸਾਲ ਰੱਖੋ ਜਿਵੇਂ ਪੁਰਾਣੇ ਬਜ਼ੁਰਗ ਦਿੰਦੇ ਸੀਗੇ, ਅੱਜ ਦੇ ਟਾਈਮ ਤੇ ਵੀ ਤੁਸੀਂ ਯਾਰੀ ਉਹ ਰੱਖੋ ਵੀ ਤੁਹਾਡੇ ਨਾਲ ਬੰਦਾ ਮੁਸੀਬਤ 'ਚ ਐਂ ਖੜ੍ਹ ਜੇ ਡਟ ਕੇ ਚਟਾਨ ਵਾਂਗੂ, ਨਾ ਕਿ ਤੁਸੀਂ ਜਨਾਨੀਆਂ ਵੇਖ ਕੇ ਸੋਹਣੇ ਦਿਲ ਬੁਲਾਓ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਹੈ, ਇੱਕ ਐਂਟਰਟੇਨਮੈਂਟ ਲਈ ਹੁੰਦੀ ਹੈ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖ ਕਰੋ, ਪੁੱਠੇ ਪਾਸੇ ਨਾ ਲੈ ਕੇ ਜਾਇਆ ਕਰੋ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri Sidhu, ਧੰਨਵਾਦ।